ਦੋਸਤੋ, ਸਿੱਧੂ ਮੂਸੇਵਾਲਾ ਦੇ ਸਮਾਰਕ ਤੇ ਜਾਣ ਦੇ ਲਈ ਹੁਣ ਸਮਾਂ ਨਿਰਧਾਰਿਤ ਕਰ ਦਿੱਤਾ ਗਿਆ ਹੈ ਤੇ ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲਾ ਦੇ ਮੂਸਾ ਪਿੰਡ ਦੇ ਵਿੱਚ ਬਣੇ ਸਮਾਰਕ ਤੇ ਜਾਣਾ ਚਾਹੁੰਦੇ ਹੋ ਤਾਂ ਇਸ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਆਦੇਸ਼ ਜਾਰੀ ਕੀਤੇ ਗਏ ਨੇ। ਬਕਾਇਦਾ ਇਸ ਸਮਾਰਕ ਦੇ ਬਾਹਰ ਬੋਰਡ ਲਗਾਇਆ ਗਿਆ। ਇਸ ਬੋਰਡ ਦੇ ਉੱਪਰ ਪੂਰਨ ਸਮਾਂ ਜਿਹੜਾ ਗਰਮੀਆਂ ਦਾ ਤੇ ਸਰਦੀਆਂ ਦਾ ਲਿਖਿਆ ਗਿਆ ਕਿ ਕਦੋਂ ਤੁਸੀਂ ਇਸ ਸਮਾਰਕ ਤੇ ਆ ਸਕਦੇ ਹੋ ਤੇ ਕਦੋਂ ਤੱਕ ਇਹ ਸਮਾਰਕ ਜਿਹੜਾ ਖੁੱਲ੍ਹਾ ਰਹੇਗਾ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਕੁਝ ਬਦਲ ਗਿਆ ਤੇ ਆਸੇ-ਪਾਸੇ ਜਿਹੜੇ ਵਧੀਆ ਪਾਰਕ ਬਣਾ ਦਿੱਤੇ ਗਏ ਨੇ ਦੋਨੋਂ ਸਾਈਡਾਂ ਤੇ। ਜੇਕਰ ਤੁਸੀਂ ਸਿੱਧੂ ਮੂਸੇਵਾਲਾ ਦੇ ਸਮਾਰਕ ਤੇ ਆ ਰਹੇ ਹੋ ਤਾਂ ਇਸ ਜਗ੍ਹਾ ਤੇ ਤੁਸੀਂ ਬੈਠ ਕੇ ਆਰਾਮ ਵੀ ਫਰਮਾ ਸਕਦੇ ਹੋ। ਤਾਂ ਇਸ ਦੀ ਚਾਰੋਂ ਸਾਈਡਾਂ ਦੇ ਉੱਪਰ ਗਰਿੱਲਾਂ ਨੇ ਜਿਹੜੀਆਂ ਉਹ ਵੀ ਲਗਾ ਦਿੱਤੀਆਂ ਗਈਆਂ ਨੇ। ਤਾਂ ਇਹ ਸਿੱਧੂ ਮੂਸੇਵਾਲੇ ਦਾ ਸਮਾਰਕ ਹੈ, ਜਿੱਥੇ ਸਿੱਧੂ ਮੂਸੇਵਾਲਾ ਦੇ ਫੈਨ ਆਉਂਦੇ ਨੇ। ਉਣਾਹਠ ਗਿਆਰਾਂ ਥਾਰ ਗੱਡੀ ਤਾਂ ਉਹ ਜਿਹੜੀਆਂ ਇਸ ਸਮਾਰਕ ਦੇ ਉੱਪਰ ਚੜ੍ਹਾ ਕੇ ਚਲੇ ਜਾਂਦੇ ਨੇ। ਤਾਂ ਸਿੱਧੂ ਮੂਸੇਵਾਲਾ ਦੇ ਫੈਨ ਨੇ ਜਿਹੜੇ ਅੱਜ ਵੀ ਸਿੱਧੂ ਮੂਸੇਵਾਲਾ ਨੂੰ ਓਨਾ ਹੀ ਪਿਆਰ ਕਰਦੇ ਨੇ ਜਿੰਨਾ ਸਿੱਧੂ ਮੂਸੇਵਾਲਾ ਨੂੰ ਪਹਿਲਾਂ ਕਰਦੇ ਸਨ ਤੇ ਸਿੱਧੂ ਮੂਸੇਵਾਲਾ ਦੇ ਫੈਨ ਨੇ ਜੋ ਉਸਦੇ ਨਵੇਂ ਗੀਤਾਂ ਦੀ ਵੀ ਉਡੀਕ ਕਰਦੇ ਰਹਿੰਦੇ ਨੇ। ਸਿੱਧੂ ਮੂਸੇਵਾਲਾ ਦਾ ਹੁਣ ਨਵਾਂ ਗੀਤ ਤੇਈ ਜਨਵਰੀ ਨੂੰ ਲੋਕ ਗੀਤ ਹੈ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ, ਜਿਸ ਨੂੰ ਸਿੱਧੂ ਮੂਸੇਵਾਲਾ ਦੇ ਪਿਤਾ ਵੱਲੋਂ ਵੀ ਜ਼ਿਕਰ ਕਰ ਦਿੱਤਾ ਗਿਆ ਕਿ ਇਹ ਗੀਤ ਬਹੁਤ ਹੀ ਵਧੀਆ ਗੀਤ ਹੈ ਤੇ ਪੂਰਾ ਵੀਡੀਓ ਦੇ ਨਾਲ ਇਹ ਗੀਤ ਆ ਰਿਹਾ ਹੈ। ਉਮੀਦ ਹੈ ਕਿ ਇਹ ਗੀਤ ਹੈ ਜਿਹੜਾ ਜਲਦ ਹੀ ਰਿਲੀਜ਼ ਹੁੰਦਿਆਂ ਸਾਰ ਹੀ ਬਿਲਬੋਰਡ ਤੇ ਛਾ ਜਾਵੇਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸਿੱਧੂ ਮੂਸੇਵਾਲਾ ਦੇ ਉਹ ਸਮਾਰਕ ਦੀਆਂ ਨੇ ਜਿੱਥੇ ਸਿੱਧੂ ਮੂਸੇਵਾਲੇ ਦਾ ਸੰਸਕਾਰ ਕੀਤਾ ਗਿਆ ਸੀ ਤੇ ਇਸ ਜਗ੍ਹਾ ਦੇ ਉੱਪਰ ਸਿੱਧੂ ਮੂਸੇਵਾਲਾ ਦੇ ਸਟੈਚੂ ਲਗਾਏ ਗਏ ਨੇ। ਤਾਂ ਇਹ ਇਸ ਦੇ ਆਸੇ-ਪਾਸੇ ਜਿਹੜੀ ਗੈਲਰੀ ਵੀ ਬਗਲ ਦਿੱਤੀ ਗਈ ਹੈ। ਤਾਂ ਅੱਜ ਵੀ ਸਿੱਧੂ ਮੂਸੇਵਾਲਾ ਦੇ ਫੈਨ ਇਸ ਸਮਾਰਕ ਤੇ ਆ ਰਹੇ ਨੇ ਤੇ ਸਿੱਧੂ ਮੂਸੇਵਾਲੇ ਦੀਆਂ ਜੋ ਤਸਵੀਰਾਂ ਨੇ ਉਹ ਖਰੀਦ ਕੇ ਲਿਜਾਂਦੇ ਨੇ। ਤਾਂ ਦੁਕਾਨਾਂ ਨੇ ਜਿਹੜੀਆਂ ਅੱਜ ਵੀ ਉਸੇ ਤਰ੍ਹਾਂ ਹੀ ਸਿੱਧੂ ਮੂਸੇਵਾਲਾ ਦੇ ਸਮਾਰਕ ਦੇ ਬਾਹਰ ਲੱਗੀਆਂ ਹੋਈਆਂ ਨੇ, ਕਿਉਂਕਿ ਜਿੰਨੇ ਵੀ ਸਿੱਧੂ ਮੂਸੇਵਾਲਾ ਦੇ ਸਮਾਰਕ ਤੇ ਉਸ ਨੂੰ ਚਾਹੁਣ ਵਾਲੇ ਲੋਕ ਆਉਂਦੇ ਨੇ ਤਾਂ ਉਹ ਇਸ ਜਗ੍ਹਾ ਤੋਂ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ, ਟੀ-ਸ਼ਰਟਾਂ ਆਦਿ ਖਰੀਦ ਕੇ ਲੈ ਜਾਂਦੇ ਨੇ, ਕਿਉਂਕਿ ਸਿੱਧੂ ਮੂਸੇਵਾਲਾ ਦੀ ਫੈਨ ਫੋਲੋਇੰਗ ਅੱਜ ਵੀ ਓਨੀ ਹੀ ਹੈ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਸਿੱਧੂ ਮੂਸੇਵਾਲਾ ਦੇ ਸਮਾਰਕ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਵੀ ਵੱਡੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ ਤੇ ਸਿੱਧੂ ਮੂਸੇਵਾਲਾ ਦੇ ਸਮਾਰਕ ਤੇ ਆ ਕੇ ਤਸਵੀਰਾਂ ਕਰਵਾਉਂਦੇ ਨੇ। ਅੱਜ ਵੀ ਇਸ ਸਮਾਰਕ ਤੇ ਓਨੇ ਹੀ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਆ ਰਹੇ ਨੇ ਤੇ ਇਹ ਤਸਵੀਰ ਸਿੱਧੂ ਮੂਸੇਵਾਲਾ ਦੇ ਸਮਾਰਕ ਦੀ ਉਸ ਜਗ੍ਹਾ ਦੀ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਕੁਝ ਬਦਲ ਗਿਆ।
ਇਹ ਜਗ੍ਹਾ ਦੇ ਉੱਪਰ ਹੁਣ ਹਰ ਤੁਹਾਨੂੰ ਸੁਵਿਧਾ ਉਪਲਬਧ ਮਿਲੇਗੀ। ਪੀਣ ਦੇ ਲਈ ਪਾਣੀ, ਸ਼ੌਚਾਲਿਆ ਆਦਿ ਵੀ ਜਿਹੜੇ ਬਣਾ ਦਿੱਤੇ ਗਏ ਨੇ। ਜਿਹੜੇ ਇਸ ਜਗ੍ਹਾ ਦੇ ਉੱਪਰ ਡਿਊਟੀ ਤੇ ਤਾਇਨਾਤ ਕਰਮਚਾਰੀ ਰਹਿੰਦੇ ਨੇ, ਉਹਨਾਂ ਦੇ ਲਈ ਵੀ ਬਕਾਇਦਾ ਇਸ ਜਗ੍ਹਾ ਦੇ ਉੱਪਰ ਕਮਰਾ ਬਣਾ ਦਿੱਤਾ ਗਿਆ, ਗੈਲਰੀ ਬਣਾ ਦਿੱਤੀ ਗਈ ਹੈ, ਗੈਲਰੀ ਲਾਈ ਗਈ ਹੈ, ਚਾਰ ਚੁਫੇਰੇ ਇੰਗਲਾਰਨਾਂ ਲਾਈਆਂ ਗਈਆਂ ਨੇ। ਤਾਂ ਬਹੁਤ ਕੁਛ ਇੱਥੇ ਬਦਲ ਚੁੱਕਿਆ।